ਹਾਂਜੀ ਕਿਸਾਨ ਵੀਰੋ, ਆਪਾਂ ਤੁਹਾਡੇ ਨਾਲ ਇੱਕ ਤਜਰਬਾ ਸ਼ੇਅਰ ਕਰਦੇ ਆਂ ਬਈ। ਆਪਾਂ ਨੂੰ ਨਾ ਇੱਕ ਕਮੈਂਟ ਆਇਆ ਸੀ ਬਾਈ ਦਾ, ਕਹਿੰਦਾ ਬਈ ਆਪਣੀ 70 ਦਿਨਾਂ ਦੀ ਮੂੰਗੀ ਹੋ ਗਈ ਤੇ ਆਪਣੀ 27 ਦਿਨਾਂ ਦੀ ਪਨੀਰੀ ਹੋ ਗਈ। ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦੱਸਦੇ ਆਂ ਵੀ ਇਹਦਾ ਕੀ ਹੱਲ ਆ। ਕਹਿੰਦਾ ਉੱਤੋਂ ਬਾਈ ਮੀਂਹ ਪਈ ਜਾਂਦੇ ਨੇ, ਵੀ ਹੁਣ ਆਪਾਂ ਕੀ ਕਰੀਏ ਨਾ, ਬਈ ਨਾ ਰੱਬ ਸਪਰੇਅ ਕਰਨ ਦਿੰਦਾ ਵੀ ਆਪਾਂ ਵੱਢ ਵੀ ਲੈਂਦੇ। ਇਹਦਾ ਪਹਿਲਾਂ ਦਾ ਪ੍ਰੋਸੈਸ ਇਹ ਆ ਬਈ, ਜਦੋਂ ਤੁਸੀਂ ਮੂੰਗੀ ਬੀਜ ਲਈ, ਠੀਕ ਹੈ, ਜਿਹੜੀ ਪੌਦ ਤੁਸੀਂ ਬੀਜਣੀ ਆ, ਚਾਹੇ ਬਾਸਮਤੀ ਦੀ ਆ, ਚਾਹੇ ਕੋਈ ਵੀ ਆ, ਚਾਹੇ 26 ਆ, ਉਹ ਬਾਈ ਤੁਸੀਂ 1 ਜੁਲਾਈ ਨੂੰ ਬੀਜੋ। ਕਿਉਂਕਿ ਬਾਈ ਇਹ ਜਿਹੜੀ ਪੌਦ ਹੁੰਦੀ ਆ, ਜਿਹੜੀ ਪਨੀਰੀ ਹੁੰਦੀ ਹੈਗੀ, ਜਿਹੜੀ ਸਾਉਣ ਦੀ ਵੈਰਾਈਟੀ ਵਾਲੀ ਹੁੰਦੀ ਆ, ਇਹ ਬਾਈ ਮੀਂਹਾਂ ਤੇ ਹੀ ਵਧੀ ਜਾਂਦੀ ਰਹਿੰਦੀ ਆ, ਠੀਕ ਹੈ। ਇਹਨੂੰ ਕੋਈ ਰੇਹ ਕੂੜਾ ਪਾਉਣ ਦੀ ਲੋੜ ਨਹੀਂ, ਇਹ ਛੇਤੀ ਹੋ ਜਾਂਦੀ ਆ। ਤੇ ਮੇਨ ਗੱਲ ਇਹ ਆ ਵੀ ਜਦੋਂ ਇਹ ਬੀਜਣੀ ਵੀ ਆ, ਇਹ ਸਮੱਸਿਆ ਚੋਂ ਨਿਕਲਣ ਵਾਸਤੇ ਇੱਕ ਬਾਈ ਤੁਸੀਂ ਜਿਹੜੀ ਪੌਦ ਬੀਜਣੀ ਆ, ਜਿਹੜੇ ਵੀਰ ਨੇ ਪਹਿਲੀ ਵਾਰੀ ਲਾਈ ਆ, ਵੈਸੇ ਤਾਂ ਗੱਲ ਨੋਟ ਕਰ ਲਿਓ, ਪੌਦ ਨੂੰ ਬਾਈ ਇੱਕ ਤਾਂ 5 ਦਿਨ ਪਹਿਲਾਂ ਸਿੱਟਦੇ, ਇੱਕ ਦਿਨ 5 ਦਿਨ ਠਹਿਰ ਕੇ, ਤੇ ਐ ਤਿੰਨ ਵਾਰਾਂ 'ਚ ਪੌਦ ਬੀਜੋ ਬਾਈ, ਇਕੱਠਾ ਬੀਜ ਨਾ ਸਿੱਟੋ। ਚੱਲ 5 ਦਿਨ ਝਾੜ ਰਹਿ ਜੂਗਾ ਜਾਂ 4 ਦਿਨ ਮੀਂਹ ਪੈ ਜੂਗਾ, ਹਨਾ, ਕਦੇ ਤਾਂ ਰੱਬ ਮੌਸਮ ਸਾਫ਼ ਕਰੂ। ਇਹ ਚੀਜ਼ ਦੀ ਇਹੀ ਹੱਲ ਆ। ਵੈਸੇ ਆਪਾਂ ਬਾਈ ਇਹੀ ਚੀਜ਼ ਅਜਮਾਉਣੇ ਹੁੰਨੇ ਆ। ਤੇ ਆਪਣੀ ਮੂੰਗੀ ਬਾਈ ਖੜੀ ਆ, ਆਪਾਂ ਆਹ ਪੌਦ ਬੀਜੀ ਆ 1 ਜੁਲਾਈ ਨੂੰ। 1 ਜੁਲਾਈ ਨੂੰ ਬੀਜ ਕੇ ਬਾਈ ਹੁਣ ਆਪਾਂ ਇਹ 1 ਅਗਸਤ ਨੂੰ ਵੀ ਲਾਉਣੀ ਸਟਾਰਟ ਕਰਤੀ ਨਾ, ਫਿਰ ਵੀ ਬਾਈ ਕੱਚੀ ਕੱਚੀ ਖੜੀ ਰਹੂ। ਤੇ ਗੱਲ ਆ ਜਾਂਦੀ ਆ ਬਾਈ, ਜਿਵੇਂ ਆਪਾਂ ਗੱਲ ਕਹੀ ਆ ਵੀ ਬੀ, ਹਨਾ, ਵੀ ਆਪਾਂ ਅੱਡੋ ਅੱਡ ਬੀ ਸਿੱਟੋ, ਤੇ ਬੀ ਬਾਈ ਤੁਹਾਡਾ ਝੋਨੇ ਦਾ ਘਰ ਦਾ ਹੀ ਰੱਖਿਆ ਹੋਣਾ ਚਾਹੀਦਾ, ਕਿਉਂਕਿ ਚਲੋ ਜਿਹੜਾ ਹੁੰਦਾ ਵੀ ਫਾਲਤੂ ਬੀ ਆਪਣੇ ਕੋਲੇ ਵਾਧੂ ਹੁੰਦਾ ਨਾ, ਆਪਾਂ ਅਲੱਗ-ਅਲੱਗ ਬੀਜ ਦਿਆ ਕਰਾਂਗੇ। ਜੇ ਆਪਾਂ ਅਲੱਗ-ਅਲੱਗ ਬੀਜਾਂਗੇ ਵੀ ਜਿਹੜੇ ਵੀ ਆਪਣੇ ਮੌਸਮ ਸਾਫ਼ 'ਚ ਮਤਲਬ ਕਿ ਆਪਣਾ ਬਾਈ ਮੂੰਗੀ ਕੱਟੀ ਜਾਊ ਨਾ, ਉਹਦੇ 'ਚ ਆਪਾਂ ਜਿਹੜੀ ਆਪਾਂ ਨੂੰ ਪੌਦ ਸਹੀ ਲੱਗੂ ਵੀ ਹਾਂ ਕੱਚੀ ਕੱਚੀ, ਆਪਾਂ ਇਹ ਲਾ ਦਈਏ। ਇਹਦਾ ਇਹੀ ਹੱਲ ਆ ਬਾਈ, ਇਹਦਾ ਕੋਈ ਹੱਲ ਨਹੀਂ। ਤੇ ਬਾਈ 1 ਜੁਲਾਈ ਤੋਂ ਪਹਿਲਾਂ ਤੁਸੀਂ ਪੌਦ ਬੀਜਿਆ ਨਾ ਕਰੋ। ਬਾਹਲੇ ਵੀਰ ਨਾ ਪਹਿਲੀ ਸਿੱਟ ਦਿੰਦੇ ਆ ਦੇਖ ਕੇ ਜੇ ਮੌਸਮ ਵੀ ਹਾਂ ਹੁਣ ਸਾਉਣ ਜਾਂ ਲਵੇ ਆਉਣ ਵਾਲਾ ਵੀ ਬੀਜ ਦਈਏ, ਤੇ ਉਹਦੀ ਸੇਵਾ ਕਰਨ ਲੱਗ ਜਾਂਦੇ ਨੇ, ਮੁੜ ਕੇ ਦਿੱਕਤਾਂ ਆ ਜਾਂਦੀਆਂ ਨੇ ਬਈ। ਚਲੋ ਮੌਸਮ ਨੇ ਤਾਂ ਹਨਾ ਪਤਾ ਹੀ ਨਹੀਂ ਕਿਵੇਂ ਕੀ ਹੋਣਾ ਹੁੰਦਾ। ਇਹ ਵੀਡੀਓ ਨੋਟ ਕਰ ਲਿਓ ਬਈ, ਸੇਵ ਕਰ ਲਿਓ, ਗਾਹਾਂ ਵਾਲੇ ਸਾਲ ਵੀ ਤੁਹਾਡੇ ਕੰਮ ਆਊਗੀ। ਐਵੇਂ ਐਵੇਂ ਕਰਕੇ ਮਿੱਤਰੋ ਆਪਾਂ ਪੌਦ ਬੀਜ ਲੈਂਦੇ ਆ ਤੇ ਐਵੇਂ ਐਵੇਂ ਕਰਕੇ ਬਈ ਆਪਾਂ ਮੂੰਗੀ ਵਾਲੇ ਚ ਇਹ ਲਾ ਦਿੰਦੇ ਆ। ਗੱਲਾਂ ਕਰਿਓ ਨੋਟ। ਜੇ ਤੁਹਾਨੂੰ ਕੋਈ ਹੋਰ ਵੀ ਕਿਸੇ ਚੀਜ਼ ਦੀ ਦਿੱਕਤ ਆਉਂਦੀ ਆ, ਆਪਾਂ ਨੂੰ ਕਮੈਂਟ ਕਰ ਦਿਓ। ਆਪਾਂ ਨੂੰ ਬਈ 5 ਸਾਲ ਹੋ ਗਏ ਅੱਜ ਮੂੰਗੀ ਬੀਜਦੇ ਨੂੰ, ਆਪਾਂ ਨੂੰ ਐਕਸਪੈਰੀਮੈਂਟ ਸਾਰੇ ਕਾਸੇ ਦਾ ਆਇਆ ਹੋਇਆ। ਕਮੈਂਟ ਕਰਕੇ ਦੱਸ ਦਿਓ, ਆਪਾਂ ਤੁਹਾਨੂੰ 101% ਸੋਲੂਸ਼ਨ ਕੱਢ ਕੇ ਦਿਆ ਕਰਾਂਗੇ। ਤੇ ਵੀਡੀਓ ਆਪਦੇ ਕਿਸਾਨਾਂ ਤੱਕ ਸ਼ੇਅਰ ਕਰ ਦਿਓ। ਬਹੁਤ ਬਹੁਤ ਧੰਨਵਾਦ।